ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਕ ਆਡੀਓ ਸੁਣਿਓ, ਉਹ ਤੋਂ ਬਾਅਦਾਂ ਫਿਰ ਵਿਚਾਰ ਕਰਦੇ ਹਾਂ ਸਾਰੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਹੁਣ ਦੱਸੋ ਤੁਸੀਂ ਸਾਰੀ ਆਪਣੀ ਗੱਲਬਾਤ ਜਿਹੜੀ ਵੀ ਹੈ ਤੇ ਦੱਸਣੀ ਮੇਰੀ ਭੈਣ, ਜੋ ਸੱਚਾਈ ਆ ਗੱਲਬਾਤ ਉਹ ਦੱਸਣੀ ਆ।
ਹਾਂਜੀ ਵੀਰ ਜੀ।
ਪਹਿਲਾਂ ਸਭ ਤੋਂ ਪਹਿਲਾਂ ਆਪਣਾ ਪਿੰਡ ਦਾ ਨਾਂ, ਐਡਰੈਸ, ਕਿੱਥੋਂ ਦੇ ਤੁਸੀਂ ਰਹਿਣ ਵਾਲੇ, ਜ਼ਿਲ੍ਹਾ, ਸਾਰਾ ਕੁਝ ਦੱਸ ਦਿਓ। ਕਿੱਥੇ ਤੁਸੀਂ, ਕਿੱਥੇ ਪੇਕੇ ਤੇ ਕਿੱਥੇ ਸਹੁਰੇ ਆ?
ਹਾਂਜੀ ਹਾਂਜੀ ਜ਼ਰੂਰ, ਪਹਿਲਾਂ ਪੇਕੇ ਹੀ ਦੱਸਾਂਗੇ।
ਹਾਂਜੀ।
ਹਾਂਜੀ ਹਾਂਜੀ, ਮੇਰਾ ਪਿੰਡ ਜੀ ਬੁੱਟਰ ਆ ਵੀਰ ਜੀ।
ਬੁੱਟਰ ਪਿੰਡ, ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਭੈਣਾ?
ਹਾਂਜੀ, ਇਹ ਮੋਗੇ ਜ਼ਿਲ੍ਹੇ 'ਚ ਪੈਂਦਾ ਵੀਰ ਜੀ।
ਠੀਕ ਆ। ਤੇ ਸਹੁਰੇ ਕਿੱਥੇ ਆ ਤੁਹਾਡੇ?
ਹਾਂਜੀ। ਸਹੁਰੇ ਮੇਰੇ ਕਾਂਗੜ ਆ ਵੀਰ ਜੀ।
ਕਾਂਗੜ, ਇਹ ਕਿਹੜੇ ਜ਼ਿਲ੍ਹੇ 'ਚ ਪੈਂਦੇ ਆ?
ਇਹ ਬਠਿੰਡੇ ਜ਼ਿਲ੍ਹੇ 'ਚ ਪੈਂਦੇ ਆ ਜੀ।
ਬਠਿੰਡੇ ਜ਼ਿਲ੍ਹੇ 'ਚ ਪੈਂਦੇ ਆ। ਤੇ ਭੈਣੇ ਹੁਣ ਜਿਹੜੀ ਵੀ ਤੁਹਾਡੀ ਗੱਲ ਹੈਗੀ ਆ, ਤੁਸੀਂ ਸਾਰੀ ਸੱਚਾਈ ਸਾਈ ਸੱਚੀ ਸੱਚੀ ਦੱਸਣੀ ਹੈ, ਠੀਕ ਹੈ ਜੀ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਜ਼ਰੂਰ।
ਹਾਂਜੀ, ਕੀ ਗੱਲਬਾਤ ਹੋਈ ਤੁਹਾਡੀ?
ਵੀਰ ਜੀ, ਮੇਰੇ ਵਿਆਹ ਨੂੰ ਹੋ ਗਿਆ ਦਸ ਸਾਲ, ਗਿਆਰਵਾਂ ਚੱਲੀ ਜਾਂਦਾ। ਦੋ ਹਜ਼ਾਰ ਚੌਦਾਂ 'ਚ ਮੇਰੀ ਮੈਰਿਜ ਹੋਈ ਸੀ।
ਹਾਂਜੀ।
ਹਾਂਜੀ ਵੀਰ ਜੀ, ਜਦੋਂ ਮਤਲਬ ਕਿ ਬੱਚਾ ਹੁਣ ਨਹੀਂ ਜਾਂਦਾ ਸੀ, ਹੋਣ ਵਾਲਾ ਹੋ ਜਾਂਦਾ ਸੀ ਬੱਚਾ ਮਤਲਬ।
ਹਾਂਜੀ।
ਵੀਰ ਜੀ, ਉਹਦੀ ਕੁੱਟਮਾਰ ਕਰਕੇ ਮੇਰੇ ਘਰ ਵਾਲਾ ਦਾਰੂ ਦੂਰੂ ਪੀਂਦਾ ਸੀ, ਉਹ ਨਸ਼ਾ ਪੱਤਾ ਚਲੋ ਕਰਦਾ ਏ।
ਹਾਂਜੀ। ਹਾਂਜੀ।
ਪਹਿਲਾਂ ਉਹ ਡਰਾਈਵਰ ਸੀ, ਹੁਣ ਉਹ ਵੀਰ ਜੀ ਉੱਥੇ ਲੱਗ ਗਿਆ ਗਾ ਆਹ ਸਫਾਈ ਸੇਵਕ ਵਾਲਿਆਂ 'ਚ, ਨਿਹਾਲ ਸਿੰਘ ਵਾਲੇ।
ਸਰ- ਸਰਕਾਰੀ?
ਹਾਂਜੀ, ਸਰਕਾਰੀ ਹੋ ਗਿਆ ਮੇਰੇ ਹਿਸਾਬ ਨਾਲ ਹੁਣ ਹੋ ਗਿਆ ਹੋਊਗਾ।
ਠੀਕ ਆ, ਠੀਕ ਆ।
ਹਾਂਜੀ, ਤੇ ਹੁਣ ਥੋੜਾ ਜਿਹਾ ਵੱਧ ਉਹਨੂੰ ਹੰਕਾਰ ਹੋ ਗਿਆ ਵੀ ਮੈਂ ਪਤਾ ਨੀ ਕੀ ਬਣ ਗਿਆ। ਹੁਣ ਥੋੜਾ ਜਿਹਾ ਡੰਡਾ ਡੁੰਡੇ ਮਤਲਬ ਕਿ ਵੱਧ ਹੀ ਚੱਕਣ ਲੱਗ ਗਿਆ ਸੀ।
ਹਾਂਜੀ।
ਪਹਿਲਾਂ ਵੀ ਚੱਕਦਾ ਹੀ ਸੀ ਵੀਰ ਜੀ ਉਹ। ਮੈਂ ਪੇਕੇ ਚਲੀ ਜਾਂਦੀ ਸੀ ਆਪਦੇ ਬੱਚੇ ਲੈ ਕੇ।
ਹਾਂਜੀ।
ਜਦੋਂ ਛੋਟੇ ਹੁੰਦੇ ਸੀ, ਮੇਰਾ ਪਿਓ ਕਹਿੰਦਾ ਹੁੰਦਾ ਸੀਗਾ, ਤੈਨੂੰ ਕੱਲੀ ਨੂੰ ਮੈਂ ਭੇਜਾਂ, ਮੈਂ ਤਿੰਨ ਥੋੜੀ ਤੋਰੇ ਸੀ ਤੇਰੇ ਨਾਲ, ਮੈਂ ਇੰਨਿਆਂ ਨੂੰ ਕਿਵੇਂ ਖਵਾ ਸਕਦਾ।
ਹਾਂਜੀ। ਹਾਂਜੀ।
ਮੈਂ ਗਰੀਬ ਘਰ ਦੀ ਕੁੜੀ ਆਂ ਜੀ।
ਅੱਛਾ ਜੀ।
ਹਾਂਜੀ ਵੀਰ ਜੀ, ਮੇਰੇ ਡੈਡੀ ਨੂੰ ਵੀ ਅਟੈਕ ਹੋ ਗਿਆ, ਮੇਰੀ ਟੈਨਸ਼ਨ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਹੁਣ ਭੈਣੇ ਬੱਚੇ ਤੁਹਾਡੇ ਕੋਲ ਆ ਤੇ ਉਹਨਾਂ ਕੋਲ?
ਨ- ਵੀਰ ਜੀ, ਉਹਨਾਂ ਕੋਲ ਆ, ਉਹ ਕਹਿੰਦਾ ਮੈਂ ਬੱਚੇ ਦਿੰਦਾ ਨੀ, ਜਿੱਥੇ ਮਰਜ਼ੀ ਭੱਜ ਲਾ। ਉਹਦੀ ਮਾਂ ਵੀ ਕਹਿੰਦੀ ਆ ਬੱਚੇ ਅਸੀਂ ਦਿੰਦੇ ਨੀ।
ਠੀਕ। ਇਸ ਮਸਲੇ ਤੇ ਤੁਸੀਂ ਕਾਨੂੰਨੀ ਕਾਰਵਾਈ ਕੋਈ ਕੀਤੀ ਹੋਵੇ, ਕੋਈ ਪ- ਪਿੰਡ ਦੀ ਪੰਚਾਇਤ ਇਕੱਠੀ ਕੀਤੀ ਹੋਵੇ?
ਵੀਰ ਜੀ, ਮੈਂ ਨਾ ਬਾਹਲੇ ਵਾਰੀ ਕਾਨੂੰਨੀ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਆ। ਹੁਣ ਤੁਹਾਨੂੰ ਪਤਾ ਵੀ ਵਕੀਲ ਤਾਂ ਹਰ ਵਾਰੀ ਪੈਸੇ ਮੰਗਦਾ ਵਾ, ਇੰਨੇ ਪੈਸੇ ਅਸੀਂ ਨਹੀਂ ਦੇ ਸਕਦੇ ਹਰ ਵਾਰੀ ਤਿੰਨ ਤਿੰਨ ਹਜ਼ਾਰ ਰੁਪਇਆ।
ਅੱਛਾ ਜੀ।
ਹਾਂਜੀ, ਮੈਂ ਕੇਸ ਬੰਦ ਕਰਤਾ ਸੀ ਕਿਉਂਕਿ ਮੈਨੂੰ ਲੈ ਜਾਂਦੇ ਸੀ ਵਿੱਚ ਦੀ ਆ ਕੇ, ਪੰਚਾਇਤ ਰਾਹੀਂ ਮੈਂ ਗੱਲ ਕਰਦੀ ਹੁੰਦੀ ਸੀ।
ਹਾਂਜੀ। ਅੱਛਾ ਜੀ।
ਥੋੜਾ ਕੁ ਟਾਈਮ ਟਿਕ ਟਿਕਾ ਰਹਿੰਦਾ ਸੀ ਜੀ, ਫੇਰ ਦਾਰੂ ਪੀ ਕੇ ਕੁੱਟ ਮਾਰ। ਜੇ ਇੱਟ ਆ ਗਈ, ਇੱਟਾਂ ਚਲਾਉਣ ਲੱਗ ਜਾਂਦਾ, ਜੇ ਡੰਡਾ ਆ ਗਿਆ ਸਿਰ 'ਚ ਵੀ ਮੇਰੇ, ਮੈਂ ਦਿਖਾਉਣੇ ਹੋਣ ਜੇ ਮਤਲਬ ਕਿ ਸਕੈਨ ਕਰਾਉਣੀ ਹੋਵੇ ਸਿਰ ਦੀ, ਉਹ ਸੱਟਾਂ ਅੱਜ ਵੀ ਮੈਨੂੰ ਦਰਦ ਦੁੱਖ ਦੇ ਰਹੀਆਂ ਏ, ਦਰਦ ਜਿਹੜੀਆਂ ਉਹ ਬੰਦੇ ਨੇ ਮੈਨੂੰ।
ਅੱਛਾ। ਅੱਛਾ ਜੀ। ਤੇ ਤੁਹਾਡਾ ਸੱਸ ਸਹੁਰਾ?
ਸੱਸ ਸਹੁਰਾ ਜੀ ਉਹਨਾਂ ਲਈ ਦੋਈ ਗੱਲ ਕਰਦਾ, ਉਹਨਾਂ ਦਾ ਇੱਕੋ ਹੀ ਬੇਟਾ ਏ, ਭਲਾ ਉਹਦੇ 'ਚ ਕਸੂਰ ਆ? ਮੇਰੀ ਸੱਸ ਉਹਦੇ ਬਾਰੇ ਬਾਰੇ ਗੱਲ ਕਰਦੀ। ਜੇ ਮੈਂ ਉਹ ਬੰਦੇ ਨਾਲ ਗੱਲ ਕਰਦੀ, ਕਹੂਗਾ ਮੇਰੀ ਮਾਂ ਨਾਲ ਗੱਲ ਕਰ ਲਾ। ਮੈਂ ਉਹਦੇ ਨਾਲ ਵਿਆਹੀ ਆ ਕਿ ਉਹਦੀ ਮਾਂ ਨਾਲ ਵਿਆਹੀ ਆ ਵੀ?
ਠੀਕ ਆ।
ਹਾਂਜੀ, ਹੁਣ ਵੀ ਕਹੂਗਾ ਮੇਰੀ ਮੰਮੀ ਨਾਲ ਗੱਲ ਕਰ ਲਾ ਜੋ ਵੀ ਕਰਨੀ ਆ।
ਅੱਛਾ ਜੀ।
ਹਾਂਜੀ, ਮੈਂ ਇੱਕ ਦਿਨ ਫੋਨ ਲਾਇਆ, ਮੈਂ ਕਿਹਾ ਚੱਲ ਬਦਲ ਗਏ ਹੋਣਗੇ, ਥੋੜਾ ਬਹੁਤਾ ਪਤਾ ਲੱਗਾ ਹੋਊਗਾ ਵੀ ਬੱਚੇ ਸਾਹਮਣੇ ਕਿੰਨੇ ਔਖੇ, ਮਾਂ ਤੋਂ ਬਿਨਾਂ ਬੱਚਿਆਂ ਦਾ ਕੌਣ ਹੈਗਾ।
ਹਾਂਜੀ।
ਉਹ ਕਹਿੰਦੀ ਮੈਂ ਹੀ ਆ ਇਹਨਾਂ ਦੀ ਸਭ ਕੁਛ, ਤੂੰ ਬੱਚੇ ਲੈ ਨਹੀਂ ਸਕਦੀ, ਭਲਾ ਜਿੰਨਾ ਮਰਜ਼ੀ ਕੇਸ ਲਾ ਲਾ, ਕੁਛ ਲਾ ਲਾ, ਭਲਾ ਮੈਨੂੰ ਕਹਿੰਦੀ ਥਾਣੇ 'ਚ ਬੈਠਣਾ ਪੈ ਜੇ ਜੇਲ੍ਹ 'ਚ, ਪਰ ਮੈਂ ਜਵਾਕ ਨਹੀਂ ਤੈਨੂੰ ਦਿੰਦੀ, ਜਵਾਕਾਂ ਨੂੰ ਲੈ ਕੇ ਬਹਿ ਜੂੰਗੀ।
ਅੱਛਾ ਜੀ।
ਹਾਂਜੀ, ਫਿਰ ਮੈਂ ਗੁੱਸੇ ਵਿੱਚ ਬੋਲਦੀ ਆ ਵੀ ਤੁਸੀਂ ਜਨਮ ਦਿੱਤਾ, ਫਿਰ ਤੁਸੀਂ ਹੀ ਆ ਹੁਣ ਸਾਰਾ ਕੁਛ, ਮੈਂ ਤਾਂ ਇਹਨਾਂ ਦੀ ਕੁਛ ਨਹੀਂ ਲੱਗਦੀ, ਮੈਂ ਤਾਂ ਇੱਕੋ ਹੀ ਆ। ਉਹ ਕਹਿੰਦੀ ਆਹੋ ਤੂੰ ਤਾਂ ਊਂ ਹੀ ਆ।
ਹਾਂਜੀ।
ਮੈਂ ਤਾਂ ਇਹ ਗੱਲ ਸੋਚ ਕੇ ਸੱਦੇ ਸੀ ਜੀ, ਬੱਚੇ ਹੁਣ ਹੁਸ਼ਿਆਰ ਆ, ਥੋੜੇ ਜਿਹੇ ਖਾਂਦੇ ਪੀਂਦੇ ਆ, ਜਿਹੜਾ ਬਚਪਨ ਵਾਲਾ ਟਾਈਮ ਹੁੰਦਾ ਜਿਹੜਾ ਮਤਲਬ ਕਿ ਸਾਂਭਣ ਵਾਲਾ, ਉਹ ਸਾਰਾ ਜੀ ਮੈਂ ਲੰਘਾਤਾ ਟਾਈਮ।
ਅੱਛਾ ਜੀ। ਹੂੰ ਹੂੰ। ਅੱਛਾ ਜੀ, ਸਿਆਣੇ ਹੋ ਗਏ ਹੁਣ।
ਬੱਚੇ ਹੁਣ ਛੱਡੇ ਮੈਂ। ਹਾਂਜੀ, ਮੈਂ ਡੇਢ ਸਾਲ ਮਤਲਬ ਕਿ ਮੈਂ ਇਹ ਗੱਲ ਸੋਚ ਲਈ ਵੀ ਕੁੜੀਆਂ ਮੇਰੀਆਂ ਪੜ੍ਹਨ 'ਚ ਹੁਸ਼ਿਆਰ ਆ, ਬੱਚੇ ਮੇਰਿਆਂ ਦੀ ਜ਼ਿੰਦਗੀ ਮੇਰੀ ਤਾਂ ਜਿਹੋ ਜਿਹੀ ਹੈਗੀ ਹੈਗੀ ਆ, ਮੈਂ ਤਾਂ ਦਸ ਸਾਲ ਕੱਟ ਲਏ ਇਹਨਾਂ ਨਾਲ।
ਹਾਂਜੀ।
ਬੱਚਿਆਂ ਨੂੰ ਮੈਂ ਕਿੱਧਰ ਲੈ ਕੇ ਜਾਊਂਗੀ? ਮੈਨੂੰ ਕੰਮ ਵੀ ਕਰਨਾ ਪਊਗਾ, ਜੇ ਮੈਂ ਆਪਦੇ ਭਰਾ ਦੇ ਸਿਰ ਤੇ ਥੋੜੀ ਬੈਠ ਕੇ ਖਾਊਂਗੀ।
ਹਾਂਜੀ ਹਾਂਜੀ।
ਕੱਲ ਨੂੰ ਮੇਰੀ ਭਰਜਾਈ ਅਗਲਾ ਕਹੂਗਾ ਆਪਦਾ ਘਰ ਤਾਂ ਤੂੰ ਖਰਾਬ ਕਰ ਲਿਆ, ਸਾਡਾ ਵੀ ਕਰਨਾ ਹੁਣ ਘਰ 'ਚ।
ਤੇ ਸਾਨੂੰ ਤੁਹਾਡਾ ਹੀ ਸੁਣਿਆ, ਠੀਕ ਹੈ ਜੀ।
ਹਾਂਜੀ ਵੀਰ ਜੀ।
ਔਰ ਜਿਹੜਾ ਵੀ ਮਸਲਾ ਅਸੀਂ ਤੇ ਭੈਣੇ ਚਾਹਾਂਗੇ ਵੀ ਤੇਰਾ ਘਰ ਵਸ ਜੇ, ਤੇ ਉਸ ਬੰਦੇ ਨੂੰ ਅਸੀਂ ਸਮਝਾਵਾਂਗੇ।
ਹਾਂਜੀ।
ਪਹਿਲੀ ਗੱਲ ਅਸੀਂ ਪਿਆਰ ਨਾਲ ਹੀ ਸਮਝਾਵਾਂਗੇ, ਜੇ ਪਿਆਰ ਨਾਲ ਸਮਝ ਆਊਗਾ। ਔਰ ਦੂਸਰੀ ਗੱਲ ਇਹ ਆ ਵੀ ਉਹਨੂੰ ਪਿਆਰ ਨਾਲ ਸਮਝਾ ਕੇ ਤੇਰਾ ਘਰ ਵਸਾਵਾਂਗੇ, ਠੀਕ ਹੈ ਜੀ।
ਹਾਂਜੀ।
ਕਿਉਂ ਹੁਣ ਤੇ ਬੱਚੇ ਸਿਆਣੇ ਹੋ ਗਏ ਨੇ, ਹੁਣ ਤੇ ਲੜਾਈ ਝਗੜਾ ਕਰਦੇ ਤੁਸੀਂ ਦੋਵੇਂ ਜਾਣੇ ਚੰਗਾ ਨਹੀਂ ਲੱਗਦੇ।
ਹਾਂਜੀ ਵੀਰ ਜੀ, ਸਮਝਦਾ ਤਾਂ। ਹਾਂਜੀ ਵੀਰ ਜੀ, ਬੱਚਿਆਂ ਦਾ ਦਿਲ ਵੀ ਪਤਲਾ ਪਿਆ ਪਿਆ। ਮੈਂ ਨਹੀਂ ਚਾਹੁੰਦੀ ਸੀ ਮੇਰੇ ਬੱਚਿਆਂ ਦਾ ਦਿਲ ਪਤਲਾ ਪਵੇ। ਉਹ ਵਿਚਾਰੇ ਖੜੇ ਰੋਈ ਜਾਂਦੇ, ਨਾ ਤਾਂ ਉਹ ਛੁਡਾਉਣ ਜੋਗੇ ਆ ਮੈਨੂੰ, ਨਾ ਵਿਚਾਰੇ ਮੇਰੇ ਨਾਲ ਹੀ ਰੋਣ ਲੱਗ ਜਾਂਦੀਆਂ ਮੇਰੀਆਂ ਕੁੜੀਆਂ।
ਹਾਂਜੀ।
ਮੇਰਾ ਦਿਲ ਬਹੁਤ ਦੁਖੀ ਹੁੰਦਾ ਵੀਰ ਜੀ, ਮੇਰਾ ਜੀ ਕਰਦਾ ਹੁੰਦਾ ਮੈਂ ਹੁਣੇ ਹੀ ਮਰ ਜਾਂ ਤੇ
ਭੈਣੇ ਭੈਣੇ ਤੁਸੀਂ ਹੁਣ ਤੁਸੀਂ ਸਾਨੂੰ ਫੋਨ ਕਰ ਲਿਆ, ਤੁਸੀਂ ਟੈਨਸ਼ਨ ਨਹੀਂ ਲੈਣੀ। ਹੁਣ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ। ਅਸੀਂ ਥੋੜ੍ਹੇ ਕੁ ਦਿਨਾਂ ਤੱਕ ਤੁਹਾਡੇ ਕੋਲ ਜ਼ਰੂਰ ਪਹੁੰਚਾਂਗੇ, ਠੀਕ ਹੈ ਜੀ। ਔਰ ਤੁਹਾਡਾ ਮਸਲਾ ਹੱਲ ਜਿਹੜਾ ਵਾ ਇਹਨੂੰ ਜ਼ਰੂਰ ਕਰਾਂਗੇ ਹੱਲ।
ਕੋਈ ਗੱਲ ਕੋਈ ਗੱਲ ਨੀ ਵੀਰ ਜੀ, ਜਦੋਂ ਹੁਣ ਫਿਰ ਮਾਰਦਾ ਮੈਂ ਬਾਹਰ ਨਹੀਂ ਭੱਜੂਗੀ, ਕਹਿਣਗੇ ਤੂੰ ਬਾਹਰ ਨੂੰ ਭੱਜ ਲੈਨੀ। ਮੇਰੇ ਬੱਚੇ ਵੀ ਮੇਰੇ ਮਗਰ ਭੱਜਦੇ, ਕਈ ਵਾਰੀ ਤਾਂ ਰਾਤ ਨੂੰ ਹੀ ਮੈਨੂੰ ਘਰੋਂ ਕੱਢਿਆ, ਮੇਰੀਆਂ ਕੁੜੀਆਂ ਨਾਲ ਭੱਜਦੀਆਂ ਮੇਰੇ ਬਾਹਰ।
ਅੱਛਾ ਜੀ। ਹੁਣ ਤੁਹਾਡੀ ਬੱਚਿਆਂ ਨਾਲ ਤੁਹਾਡੀ ਬੱਚਿਆਂ ਨਾਲ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਫੋਨ ਤੇ?
ਹਾਂਜੀ, ਫਿਰ ਮੈਂ ਇਹਦੇ ਵਾਸਤੇ ਨਹੀਂ ਕਰਾਉਂਦੇ ਨੀ ਵੀਰ ਜੀ, ਉਹਨਾਂ ਕੋਲੇ ਫੋਨ ਆ, ਉਹ ਗੱਲ ਨਹੀਂ ਕਰਵਾਉਂਦੇ ਬੱਚਿਆਂ।
ਵੇਖੋ ਜੀ, ਇੱਕ ਮਾਂ ਆਪਣੇ ਬੱਚਿਆਂ ਨੂੰ ਤਰਸ ਰਹੀ ਹੈ ਵੀ ਮੇਰੀ ਬੱਚਿਆਂ ਨਾਲ ਗੱਲ ਕਰਾਈ ਜਾਵੇ, ਔਰ ਉਹਦਾ ਸਹੁਰਾ ਪਰਿਵਾਰ ਜੋ ਕਿ ਸੱਸ ਘਰ ਵਾਲਾ ਉਹਨਾਂ ਬੱਚਿਆਂ ਨਾਲ ਗੱਲ ਵੀ ਨਹੀਂ ਕਰਨ ਦੇ। ਅਸੀਂ ਨਹੀਂ ਚਾਹੁੰਦੇ ਕਿਸੇ ਧੀ ਭੈਣ ਦੀ ਆਡੀਓ ਅਸੀਂ ਸਾਹਮਣੇ ਲੈ ਕੇ ਆਈਏ ਜਾਂ ਅਸੀਂ ਦੁਨੀਆ ਦੇ ਸੋਸ਼ਲ ਮੀਡੀਆ 'ਤੇ ਪਾਈਏ ਅਤੇ ਲੋਕਾਂ ਨੂੰ ਦੱਸੀਏ, ਪਰ ਮ- ਮਜਬੂਰ ਹਾਂ, ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹਾਂ। ਉਹ 'ਤੇ ਹੁਣ ਕਈਆਂ ਪੱਤਰਕਾਰਾਂ ਭਰਾਵਾਂ ਦਾ, ਕਈ ਪੇਜਾਂ ਵਾਲੇ ਵੀਰਾਂ ਭੈਣਾਂ ਦਾ ਅਤੇ ਹੋਰ ਕਈਆਂ ਸੰਗਤਾਂ ਦਾ, ਕਈਆਂ ਭੈਣਾਂ ਦੇ ਫੋਨ ਆਏ ਵੀ ਵੀਰੇ ਤੂੰ ਵੀਡੀਓ ਜਿਹੜੀ ਹੁੰਦੀ ਆ, ਆਡੀਓ ਕੋਈ ਵੀ ਗੱਲ ਹੁੰਦੀ ਆ, ਇਹਨੂੰ ਤੂੰ ਸੋਸ਼ਲ ਮੀਡੀਆ 'ਤੇ ਪਾਇਆ ਕਰ। ਤੇਰੀ ਇਹ ਗੱਲ ਸੁਣ ਕੇ ਹੋਰ ਕੋਈ ਧੀ ਭੈਣ ਵੀ ਸੁੱਖ ਹੀ ਵਸ ਸਕਦੀ ਹੈ। ਉਹ ਇੱਦਾਂ ਕਰਕੇ ਵੀ ਤੁਹਾਡਾ ਕਨੈਕਟ ਨੰਬਰ ਤੁਹਾਡੇ ਨਾਲ ਗੱਲ ਕਰ ਸਕਦੀ ਹੈ, ਤੁਹਾਡੇ ਬਾਰੇ ਕਿਸੇ ਨੂੰ ਪਤਾ ਲੱਗੂਗਾ ਅਤੇ ਤੁਹਾਡੇ ਕੋਲ ਕੋਈ ਚੱਲ ਕੇ ਆਵੇਗਾ ਜਾਂ ਤੁਹਾਨੂੰ ਕੋਈ ਫੋਨ ਕਾਲ ਕਰੇਗਾ। ਇਸ ਕਰਕੇ ਸਭ ਕੁਝ ਸਾਹਮਣੇ ਲੈ ਕੇ ਆਉਣਾ। ਅਤੇ ਮੇਰੇ ਵੀਰ ਮੈਨੂੰ ਜ਼ਰੂਰ ਦੱਸਿਓ, ਇਸ ਭੈਣ ਦੀ ਤੁਸੀਂ ਸਾਰਿਆਂ ਨੇ ਗੱਲਬਾਤ ਸੁਣ ਹੀ ਲਈ ਹੈ, ਕਿੰਨਾ ਦੁਖੀ ਹੈ ਭੈਣ। ਦਸ ਗਿਆਰਾਂ ਸਾਲ ਆਪਣੇ ਵਿਆਹ ਨੂੰ ਦੱਸ ਰਹੀ ਹੋ ਗਏ ਆ ਕਹਿੰਦੀ, ਅਤੇ ਜਦੋਂ ਵੀ ਕਹਿੰਦੀ ਬੱਚਾ ਹੋਣ ਵਾਲਾ ਸੀ ਅਤੇ ਕਹਿੰਦੀ ਮੈਨੂੰ ਮਾਰ ਕੁੱਟ ਕੇ ਘਰੋਂ ਕੱਢ ਦਿੰਦੇ ਸੀ। ਇੱਕ ਧੀਆਂ ਇਹਨਾਂ ਲੋਕਾਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈਆਂ ਲੋਕਾਂ ਨੇ ਸਿਰਫ ਬੱਚੇ ਜੰਮਣ ਵਾਸਤੇ ਵਿਆਹ ਕੇ ਖੜ੍ਹਦੇ ਨੇ, ਉਸ ਤੋਂ ਬਾਅਦ ਘਰੋਂ ਕੱਢ ਦਿੰਦੇ ਨੇ। ਮੈਂ ਉਹਨਾਂ ਸਹੁਰੇ ਪਰਿਵਾਰਾਂ ਨੂੰ ਚੇਤਾਵਨੀ ਦਿੰਦਾ ਆਡੀਓ ਰਾਹੀਂ ਵੀ ਭਾਈ ਬਾਜ ਆ ਜਾਓ, ਜਿਹੜੇ ਤੁਸੀਂ ਕੰਮ ਕਰਦੇ ਆ ਧੀਆਂ ਭੈਣਾਂ ਨੂੰ ਤੰਗ ਕਰਨਾ ਜਾਂ ਇਸ ਭੈਣ ਨੂੰ ਦੁਖੀ ਕੀਤਾ, ਇਹਦੇ ਕੋਲ ਬੱਚੇ ਖੋਹ ਲਏ ਆ, ਹੁਣ ਇਹਨੂੰ ਵਸਾਉਂਦੇ ਨਹੀਂ ਆ। ਇਹ ਬਾਜ ਆ ਜਾਣ ਇਹੋ ਜਿਹੀਆਂ ਖਰਾਬੀਆਂ ਕਰਨ ਤੋਂ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ ਕਰਨੀ ਪਈ ਤਾਂ ਉਹ ਵੀ ਕਰਾਂਗੇ। ਅਤੇ ਜੇ ਪਿਆਰ ਨਾਲ ਸਮਝ ਜਾਓਗੇ ਅਤੇ ਬੱਚੇ ਵੀ ਮਾਂ ਨੂੰ ਮਿਲਣ ਦਿਓਗੇ ਅਤੇ ਉਸ ਭੈਣ ਨੂੰ ਆਪਣੇ ਕੋਲ ਲੈ ਕੇ ਜਾਓਗੇ ਸਹੁਰੇ ਪਰਿਵਾਰ ਦੇ ਵਿੱਚ, ਤੇ ਵਧੀਆ ਗੱਲ ਆ। ਦੱਸਦੀ ਪਈ ਆ ਵੀ ਇਸੇ ਟੈਨਸ਼ਨ ਦੇ ਵਿੱਚ ਮੇਰਾ ਪਿਓ ਵੀ ਅਟੈਕ ਹੋ ਗਿਆ। ਭੈਣ ਇਹ ਵੀ ਕਹਿ ਰਹੀ ਸੀ ਵੀ ਇੱਕ ਮੇਰਾ ਪਿਓ ਕਹਿੰਦਾ ਤੈਨੂੰ ਵਿਆਹ ਕੇ ਤੋਰਿਆ ਅਤੇ ਹੁਣ ਤੂੰ ਤਿੰਨ ਜਾਣੇ ਆ, ਮੈਂ ਕਿੱਦਾਂ ਸੰਭਾਲ ਕਰਾਂ। ਵਾਕਈ ਉਹ ਪਿਓ ਦੀ ਗੱਲ ਠੀਕ ਆ ਵੀ ਬੱਚੀ ਤੇ ਇੱਕ ਵਿਆਹ ਕੇ ਤੋਰੀ ਸੀ, ਉਹਦੇ ਆਪਣੇ ਸਿਰ ਭਾਰ ਲਾਇਆ ਸੀ, ਹੁਣ ਤਿੰਨ ਜਾਣੇ ਹੋ ਗਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਉਹਨਾਂ ਸਮਾਜ ਸੇਵੀਆਂ ਤੱਕ ਕਹਿੰਦਾ ਵੀਡੀਓ ਪਹੁੰਚਾ ਦਿਓ ਜਿਹੜੇ ਵੱਡੇ ਵੱਡੇ ਮਗਰਮੱਛ ਕਹਿੰਦੇ ਅਸੀਂ ਫੜ ਲੈਣੇ ਆ ਅਤੇ ਗਰੀਬ ਧੀਆਂ ਦਾ ਜਿਹੜਾ ਸਹਾਰਾ ਨਹੀਂ ਬਣਦੇ, ਗਰੀਬ ਧੀਆਂ ਦੀ ਸਾਰ ਨਹੀਂ ਲੈਂਦੇ, ਗਰੀਬ ਧੀਆਂ ਨੂੰ ਪੁੱਛਦੇ ਨਹੀਂ। ਕਈ ਇਹੋ ਜਿਹੇ ਸਮਾਜ ਸੇਵੀ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਜਿਹੜੇ ਕੀ ਕਰਦੇ ਨੇ, ਜਿੱਧਰੋਂ ਰੁਪਈਏ ਆਉਂਦੇ ਨੇ ਉਸ ਬੰਨੇ ਨੂੰ ਤੁਰ ਪੈਣਾ, ਅਤੇ ਉਹ ਗਰੀਬ ਧੀਆਂ ਦਾ ਕੌਣ ਸਹਾਰਾ ਬਣੇਗਾ? ਦਾਸ ਦੀ ਸੇਵਾ ਦੇ ਵਿੱਚ ਹਾਜ਼ਰ ਆ। ਗਰੀਬ ਧੀ ਹੋਵੇ ਜਾਂ ਅਮੀਰ ਦੀ ਧੀ ਹੋਵੇ ਜਾਂ ਤਗੜੀ ਦੀ ਹੋਵੇ ਅਤੇ ਜਾਂ ਮਾੜੇ ਦੀ ਹੋਵੇ, ਦਾਸ ਧੀਆਂ ਦੇ ਰਖਵਾਲੇ ਸੰਸਥਾ ਵੱਲੋਂ ਸੇਵਾ ਕਰਦਾ ਰਹੇਗਾ। ਕਿਸੇ ਧੀ ਨੂੰ ਦੁਖੀ ਹੋਣ ਦੀ ਲੋੜ ਨਹੀਂ। ਜਿੱਥੇ ਧੀਆਂ ਗਲਤ ਹੋਣਗੀਆਂ ਤੇ ਮੈਂ ਧੀਆਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਾਂਗਾ, ਪਹਿਲਾਂ ਵੀ ਕਰਦਾ ਆ ਰਿਹਾ, ਅਗਾਂਹ ਵੀ ਕਰਾਂਗੇ। ਜਿੱਥੇ ਧੀਆਂ ਸਹੀ ਹੋਣਗੀਆਂ ਤੇ ਇੱਕ ਭਰਾ ਬਣ ਕੇ, ਇੱਕ ਬਾਪ ਬਣ ਕੇ ਭੈਣਾਂ ਦੇ ਨਾਲ ਖੜਾਂਗਾ, ਧੀਆਂ ਦੇ ਨਾਲ ਖੜਾਂਗਾ। ਕਿਸੇ ਭੈਣ ਨੂੰ ਮੁਸ਼ਕਲ ਦੇ ਵਿੱਚ ਨਹੀਂ ਰਹਿਣ ਦੇਵਾਂਗਾ। ਸਾਡੇ ਨਾਲ ਕੋਈ ਵੀ ਭੈਣ ਪਰੇਸ਼ਾਨ ਮੁਸ਼ਕਲ ਹੈਗੀ ਹੈ, ਕਿਸੇ ਵੀ ਭੈਣ ਨੂੰ ਤੰਗ ਪਰੇਸ਼ਾਨੀ ਹੈਗੀ ਹੈ, ਸਹੁਰੇ ਪਰਿਵਾਰ ਵੱਲੋਂ ਸਾਡੇ ਨਾਲ ਕਨੈਕਟ ਕਰ ਸਕਦੇ ਨੇ। ਸਾਡਾ ਕਨੈਕਟ ਨੰਬਰ ਹੈਗਾ ਅਠਾਨਵੇਂ ਸੱਤ ਉਣਹੱਤਰ ਪਚਾਨਵੇਂ ਜ਼ੀਰੋ ਚੌਵੀ ਨੰਬਰ ਆ ਮੇਰਾ। ਸਾਡੇ ਨਾਲ ਕਨੈਕਟ ਕਰ ਸਕਦੇ ਨੇ। ਕਿਸੇ ਵੀ ਧੀ ਭੈਣ ਨੂੰ ਜਾਂ ਕਿਸ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੈਗੀ ਆ ਤਾਂ ਅਸੀਂ ਸਾਥ ਦੇਣ ਵਾਸਤੇ ਬਿਲਕੁਲ ਬਿਲਕੁਲ ਤਿਆਰ ਬਰ ਤਿਆਰ ਬੈਠੇ ਹਾਂ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।